ਆਹ ਵੀਡੀਓ ਦੇਖਣ ਤੋਂ ਪਹਿਲਾਂ ਹੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਲੋਕ ਇਸ ਸਮੱਸਿਆ ਤੋਂ ਦੁਖੀ ਹਨ, ਉਹਨਾਂ ਨੂੰ ਹੱਲ ਮਿਲ ਸਕੇ। ਇਹ ਵੀਡੀਓ ਦੇਖ ਕੇ ਤੁਸੀਂ ਵੀ ਸਾਡਾ ਧੰਨਵਾਦ ਕਰੋਗੇ, ਕਿਉਂਕਿ ਵੀਡੀਓ ਹੀ ਇਹੋ ਜਿਹੀ ਆ। ਆਪਣੇ ਘਰਾਂ ਵਿੱਚ ਆਮ ਰਸੋਈ ਵਿੱਚ cockroach ਵੇਖਣ ਨੂੰ ਮਿਲਦੇ ਆ। ਇੱਥੋਂ ਤੱਕ ਵੀ ਵੀਡੀਓ ਵੇਖੀਆਂ ਹਨ ਵੀ ਰਸੋਈ ਵਿੱਚ ਕਈ ਵਾਰ ਸੱਪ ਵੀ ਆ ਜਾਂਦੇ ਆ। ਪਰ ਜਦੋਂ ਤੁਸੀਂ ਸਾਡੀ ਇਹ ਵੀਡੀਓ ਵੇਖੋਗੇ, ਤੁਹਾਡੀ ਵੀ ਸਮੱਸਿਆ ਹੱਲ ਹੋ ਜਾਏਗੀ। ਤੁਹਾਡੇ ਘਰ ਦੀ ਰਸੋਈ ਵਿੱਚ ਵੀ ਕਦੇ ਵੀ cockroach ਨਹੀਂ ਆ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਆਪਣੇ ਘਰਾਂ ਵਿੱਚ ਆਮ ਹੀ ਰਸੋਈ ਵਿੱਚ cockroach ਬਹੁਤ ਹੁੰਦੇ ਆ। ਲਾਈਟਾਂ ਬੰਦ ਕਰ ਦਈਦੀਆਂ ਤੇ cockroach ਬਹੁਤ ਆ ਜਾਂਦੇ ਆ, ਪਰ ਉਹਦਾ ਹੱਲ ਆਪਾਂ ਅੱਜ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ। ਆਹ ਜਿਹੜੀ ਚੀਜ਼ ਤੁਸੀਂ ਸਾਡੇ ਹੱਥ ਵਿੱਚ ਵੇਖ ਰਹੇ ਹੋ, ਇਹ ਤੁਸੀਂ ਦੁਕਾਨ ਤੇ ਜਾਣਾ ਜਿੱਥੋਂ ਪਾਈਪ ਟੂਟੀਆਂ ਵਗੈਰਾ ਮਿਲਦੀਆਂ ਹਨ ਤੇ ਉੱਥੋਂ ਜਾ ਕੇ ਇਹ ਚੀਜ਼ ਲੈ ਕੇ ਆਣੀ ਹੈ। ਤੁਸੀਂ ਆਹ ਸਕਰੀਨਸ਼ਾਟ ਲੈ ਸਕਦੇ ਹੋ, ਆਸਾਨੀ ਨਾਲ ਹੀ ਤੁਹਾਨੂੰ ਪਾਈਪਾਂ ਵਾਲੀ ਦੁਕਾਨ ਤੋਂ ਇਹ ਚੀਜ਼ ਮਿਲ ਜਾਏਗੀ। ਰਸੋਈ ਵਿੱਚ ਜਿੱਥੇ ਤੁਸੀਂ ਸਿੰਕ ਲਾਇਆ ਭਾਂਡੇ ਧੋਣ ਵਾਸਤੇ, ਜਿੱਥੇ ਵੇਸਟ ਪਾਣੀ ਜਾਂਦਾ ਹੈ, ਉਹ ਪਾਈਪ ਨੂੰ ਕੱਢਣਾ ਆ ਤੇ ਉਹਦੇ ਵਿੱਚ ਇਹ ਚੀਜ਼ ਫਿੱਟ ਹੋਣੀ ਆ। ਆਪ ਵੀ ਕਰ ਸਕਦੇ ਹੋ, ਨਹੀਂ ਤਾਂ ਆਪਣੇ ਪਲੰਬਰ ਨੂੰ ਸੱਦ ਕੇ ਉਹਦੇ ਕੋਲੋਂ ਵੀ ਲਗਵਾ ਸਕਦੇ ਹੋ। ਬਹੁਤ ਵਧੀਆ ਚੀਜ਼ ਆ। ਆਮ ਵੇਖਣ ਵਿੱਚ ਮਿਲਦਾ ਵੀ cockroach ਰਸੋਈ ਵਿੱਚ ਬਹੁਤ ਹੁੰਦੇ ਆ। ਮੈਂ ਤਾਂ ਇੱਥੋਂ ਤੱਕ ਵੀਡੀਓ ਵੀ ਵੇਖੀਆਂ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰਸੋਈ ਘਰ ਵਿੱਚੋਂ ਕਈ ਵਾਰ ਸੱਪ ਵੀ ਵੜ ਜਾਂਦੇ, ਇਸ ਜਗ੍ਹਾ ਤੋਂ ਹੀ ਸੱਪ ਵੜਦੇ ਆ, ਜਿੱਥੇ ਵੇਸਟ ਪਾਣੀ ਆਪਣਾ ਜਾਂਦਾ ਆ ਸਿੰਕ ਤੋਂ ਤੇ ਉਹਦੇ ਵਿੱਚੋਂ ਜਾਲੀ ਉੱਤੇ ਉੱਠ ਜਾਂਦੀ ਆ ਤੇ ਉਹਦੇ ਵਿੱਚੋਂ ਕਈ ਵਾਰ ਸੱਪ ਵੀ ਅੰਦਰ ਆ ਜਾਂਦੇ ਆ। ਪਰ ਜਦੋਂ ਤੁਸੀਂ ਆਹ ਚੀਜ਼ ਆਪਣੀ ਰਸੋਈ ਵਿੱਚ ਲਾ ਲਓਗੇ ਤੇ ਤੁਹਾਨੂੰ ਇਹੋ ਜਿਹੀ ਸਮੱਸਿਆ ਕਦੇ ਨਹੀਂ ਆਏਗੀ। ਤੁਸੀਂ ਵੇਖਦੇ ਜਾਓ ਤੇ ਕਿਵੇਂ ਅਸੀਂ ਇਹ ਚੀਜ਼ ਨੂੰ ਫਿੱਟ ਕੀਤਾ। ਆਹ ਦੇਖੋ, ਤੇ ਆਹ ਉਹਦੇ ਉੱਤੇ ਰੱਖ ਹੋ ਗਈ ਆ ਜੀ। ਇਹਨੂੰ ਇਸ ਤਰ੍ਹਾਂ ਰੱਖ ਦੇਣਾ ਆ ਤੇ ਇਹਦੇ ਉੱਤੇ ਹੁਣ ਪੈਪ ਨੂੰ ਆਪਾਂ ਰੱਖਣਾ। ਦੇਖੀ ਜਾਓ, ਇਹਦੇ ਵਿੱਚ ਜਾਲੀ ਪਾਤੀ ਆ। ਜਾਲੀ ਪਾ ਕੇ ਹੁਣ ਪੈਪ ਨੂੰ ਇਹਦੇ ਉੱਤੇ ਰੱਖਤਾ ਤੇ ਇਹਨੂੰ ਜਾਲੀ ਨੂੰ ਕੱਸ ਦੇਣਾ। ਤੇ ਇੰਨਾ ਕੁ ਕੰਮ ਆ ਤੇ ਜ਼ਿੰਦਗੀ ਦਾ ਸੁੱਖ ਮਿਲ ਜਾਣਾ ਤੁਹਾਨੂੰ। ਕਦੇ ਵੀ cockroach ਰਸੋਈ ਵਿੱਚ ਨਹੀਂ ਆਉਣਗੇ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।